ਕੱਲ ਘੱਲੂਘਾਰਾ ਦਿਵਸ ਦੇ ਸੰਬੰਧ ਵਿੱਚ ਔਰ ਸਰਕਾਰ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਸਾਡੀ police party railway station Pathankot cantt ਵਿਖੇ ਚੈਕਿੰਗ ਕਰ ਰਹੀ ਸੀ ਤੇ ਪੁਲਿਸ ਪਾਰਟੀ ਦੇ ਇੰਚਾਰਜ ਏਐਸਆਈ ਭੁਪਿੰਦਰ ਸਿੰਘ ਨੂੰ ਕੱਲ ਲਗਾਇਆ ਗਿਆ ਸੀ ਤੇ ਸਾਰੇ ਰੇਲਵੇ ਸਟੇਸ਼ਨਾਂ ਔਰ ਡਿਊਟੀ ਲਾਈ ਗਈ ਸੀ। ਕੱਲ ਇਹ ਪਠਾਨਕੋਟ ਕੈਂਟ ਰੇਲਵੇ ਸਟੇਸ਼ਨ ਤੇ ਜਦੋਂ ਮੌਜੂਦ ਸੀ ਸ਼ਾਮ ਦੇ 4 ਕੁ ਵਜੇ ਦੇ ਕਰੀਬ, ਤਾਂ ਉਦੋਂ ਇਹਨਾਂ ਨੂੰ ਪੱਛਮੀ ਸਿਰੇ ਤੇ ਖੜੇ ਇੱਕ ਕੱਚੇ ਰਸਤੇ ਤੋਂ ਇੱਕ ਲੜਕਾ ਜਾਂਦਾ ਹੋਇਆ ਦਿਖਾਈ ਦਿੱਤਾ। ਜਦੋਂ ਇਹਨੂੰ ਸ਼ੱਕ ਦੀ ਬਿਨਾ ਤੇ ਉਹਨੂੰ ਰੋਕਣ ਦੀ ਆਵਾਜ਼ ਮਾਰੀ ਤਾਂ ਉਸਨੇ ਕੀ ਕੀਤਾ, ਥੋੜਾ ਜਿਹਾ ਪੁਲਿਸ ਪਾਰਟੀ ਤੋਂ ਦੂਰ ਸੀਗਾ, ਉਹਨੇ ਆਪਣੇ ਲੱਕ ਦੇ ਨਾਲ ਇੱਕ ਛੋਟੀ ਜਿਹੀ ਗੁਠਲੀ ਬੰਨੀ ਹੋਈ ਸੀ ਔਰ ਉਹਦੀਆਂ ਤਲੀਆਂ ਇੱਕਦਮ ਖੋਲ ਕੇ ਝਾੜੀ 'ਚ ਵਗਾ ਕੇ ਮਾਰੀ ਉਹਨੂੰ। ਜਦੋਂ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹ ਪਿੱਛੇ ਨੂੰ ਦੌੜਨ ਲੱਗਾ ਤੇ ਪੁਲਿਸ ਪਾਰਟੀ ਦੀ ਮਦਦ ਨਾਲ ਉਹਨੂੰ ਕਾਬੂ ਕਰਕੇ ਜਦੋਂ ਗੁਠਲੀ ਦੇ ਵਿੱਚੋਂ ਉਹਨਾਂ ਦੇਖਿਆ ਤੇ ਉਹਦੇ ਵਿੱਚੋਂ ਉਹਦਾ ਗੁਠਲੀ ਦਾ ਮੂੰਹ ਖੁੱਲ ਗਿਆ ਤੇ ਉਹਦੇ ਵਿੱਚੋਂ ਇੱਕ ਛੋਟਾ ਜਿਹਾ ਲਿਫਾਫਾ ਦਿਖਿਆ ਜਿਹਦੇ ਵਿੱਚ ਅਫੀਮ ਮੌਜੂਦ ਸੀਗੀ। ਜਦੋਂ ਉਹਨਾਂ ਆਪਣਾ ਕੰਪਿਊਟਰ ਕੰਡੇ ਨਾਲ ਉਹਦਾ weight check ਕੀਤਾ ਤੇ 560 ਗ੍ਰਾਮ ਜਿਹੜੀ ਆ ਅਫੀਮ ਬਰਾਮਦ ਹੋਈ। ਹਾਂਜੀ। ਇਹ ਹੈਗਾ ਜੀ, ਇਹਦਾ ਹੈਗਾ ਈਸ਼ਵਰ ਬੈਰਾਗੀ, ਪੁੱਤਰ ਭਗਵਾਨ ਦਾਸ, ਵਾਸੀ ਪਿੰਡ ਜੇਤਾ ਖੇੜੀ, ਧਾਰਵਾਲ, ਰਾਜਸਥਾਨ ਦਾ, ਉਮਰ 30-31 ਸਾਲ ਦੇ ਕਰੀਬ ਹੈ। ਇਹ ਸਪਲਾਈ ਦੇ ਰਿਹਾ ਜਾ ਰਿਹਾ ਸੀਗਾ ਜੀ, ਇਹ ਅਜੇ ਇਹਨੇ ਕੋਰੀਅਰ ਕੰਮ ਕੀਤਾ ਔਰ ਐਕਚੁਅਲੀ ਇਹਨੇ ਜਾਣਾ ਸੀ ਅੰਮ੍ਰਿਤਸਰ। ਇਹਨੂੰ ਜੋ ਇਹਦੇ ਪਿੱਛੋਂ ਇੰਸਟਰਕਸ਼ਨਾਂ ਸੀ, ਜਿਹਨਾਂ ਨੂੰ ਦੇ ਕੇ ਭੇਜਿਆ ਸਮਾਨ ਤੇ ਤੂੰ ਅੰਮ੍ਰਿਤਸਰ ਜਾ ਕੇ ਰੇਲਵੇ ਸਟੇਸ਼ਨ ਤੇ ਖੜ ਜੇ, ਉੱਥੋਂ ਤੇਰਾ ਬੰਦਾ ਆ ਕੇ ਤੇਰੇ ਕੋਲ ਇਹ ਸਮਾਨ ਲੈ ਜਾਊਗਾ। ਬਟ ਇਹ ਲੁਧਿਆਣੇ ਤੋਂ ਇਹਨੇ ਗੱਡੀ ਚੇਂਜ ਕਰਨੀ ਸੀ ਅੰਮ੍ਰਿਤਸਰ ਵਾਸਤੇ ਤੇ ਉੱਥੇ ਪੁਲਿਸ ਪਾਰਟੀ ਚੈਕਿੰਗ ਕਰ ਰਹੀ ਸੀ, ਇਸੇ ਗੱਡੀ 'ਚ ਬੈਠਾ ਰਿਹਾ ਤੇ ਭੁਲੇਖੇ ਨਾਲ ਇਹ ਪਠਾਨਕੋਟ ਆ ਗਿਆ। ਇਹ ਹੈ ਜਿਹੜੀ ਸਵਰਾਜ ਐਕਸਪ੍ਰੈਸ ਸੁਪਰ।
ਸਰ, ਇਹ ਤੋਂ ਪਹਿਲਾਂ ਵੀ ਕੋਈ ਮਾਮਲਾ ਹੈ?
ਇਹਦੇ ਵਿੱਚ ਰਾਜਸਥਾਨ ਦੇ ਵਿੱਚ ਇੱਕ ਮੋਟਰਸਾਈਕਲ ਚੋਰੀ ਦਾ ਮਾਮਲਾ ਹੈ। ਇਹ ਇਹਦੇ ਕਹਿਣ ਮੁਤਾਬਕ ਉਹ ਪਹਿਲੀ ਵਾਰ ਆਇਆ, ਬਟ ਅਸੀਂ ਹੁਣ ਇਹਦੇ ਲਿੰਕਾਂ ਬਾਰੇ ਪਤਾ ਕਰ ਰਹੇ ਹਾਂ। ਜੋ ਪੁਲਿਸ ਮਾਨਯੋਗ ਜੱਜ ਸਾਹਿਬ ਦੇ ਪੇਸ਼ ਕੀਤਾ ਸੀ, ਉਹ ਸਾਨੂੰ 2 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਤੇ ਉਹਦੇ ਵਿੱਚ ਅਸੀਂ ਤਫਤੀਸ਼ ਤਰੀਕੇ ਨਾਲ ਕਰਾਂਗੇ।